ਭਰਾਵੋ, ਜਿਹੜਾ ਫਰਵਰੀ ਮਾਰਚ ਦਾ ਮਹੀਨਾ ਹੁੰਦਾ, ਇਹ ਨਵੇਂ ਫਲ ਫੁੱਲ ਲਾਉਣ ਦਾ ਮਹੀਨਾ ਹੁੰਦਾ, ਤੇ ਆਪਾਂ ਤੁਹਾਨੂੰ ਅਜਿਹੀ ਜਗ੍ਹਾ 'ਤੇ ਹੀ ਲੈ ਆਏ ਹਾਂ ਜਿੱਥੋਂ ਬਾਹਲੇ ਕਮਾਲ ਦੇ ਬੂਟੇ ਮਿਲਦੇ ਨੇ। ਜਗ੍ਹਾ ਕਿੱਥੇ ਆ? ਆਹ ਰਸਤਾ ਦੇਖੋ ਜੀ, ਮਲੇਰਕੋਟਲੇ ਵੱਲੋਂ ਆ ਰਿਹਾ ਤੇ ਲੁਧਿਆਣੇ ਨੂੰ ਜਾ ਰਿਹਾ, ਤੇ ਆਪਾਂ ਖੜ੍ਹੇ ਹਾਂ ਦੁੱਲਵਾਂ ਪਿੰਡ।
ਜਿਵੇਂ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਵੀ ਫੈਬਰੂਅਰੀ ਦੇ ਵਿੱਚ evergreen nursery ਵਾਲਿਆਂ ਦੀ ਜਿਹੜੀ ਨਰਸਰੀ ਜਦੋਂ ਫੁੱਲ ਖਿੜੀ ਹੋਊਗੀ ਉਦੋਂ ਵੀਡੀਓ ਲੈ ਕੇ ਆਵਾਂਗੇ, ਤੇ ਆਪਾਂ ਵੀਡੀਓ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਅੱਜ ਤੁਹਾਨੂੰ ਇਹਨਾਂ ਕੋਲੇ ਦਿਖਾਉਣੇ ਆ ਕਿਹੜੇ ਕਿਹੜੇ ਬੂਟੇ ਨੇ। ਬਾਹਲੇ ਤਕੜੇ ਤਕੜੇ ਸਰਪ੍ਰਾਈਜ਼ ਤੁਹਾਡੇ ਵਾਸਤੇ ਹੈਗੇ ਨੇ। ਜਿਹੜੇ ਦੋਸਤ ਮਿੱਤਰ ਜਾਂ ਜਿਹੜੇ ਘਰ ਫੁੱਲ ਬੂਟੇ ਲਾਉਣ ਦੇ ਸ਼ੌਕੀਨ ਨੇ, ਉਹਨਾਂ ਨੂੰ ਅੱਜ ਮਜ਼ਾ ਆ ਜਾਣਾ ਵੀਡੀਓ ਦੇਖ ਕੇ, ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਆਪਾਂ ਅੱਜ ਤੁਹਾਨੂੰ ਕੁਝ ਖਾਸ ਬੂਟੇ ਦਿਖਾਉਣ ਲੱਗੇ ਆ। ਬੋਨਸਾਈ ਦੀ ਬਹੁਤ ਤਕੜੀ ਇਹਨਾਂ ਨੇ ਵੈਰਾਈਟੀ ਲਿਆਂਦੀ। ਸੇਬ ਦਾ ਬੂਟਾ, ਮਤਲਬ ਫਲ ਫਰੂਟਾਂ ਦੇ ਬੂਟੇ, ਹੋਰ ਮਸਾਲਿਆਂ ਦੇ ਬੂਟੇ, ਬਹੁਤ ਜ਼ਿਆਦਾ ਅੱਛੇ ਅੱਛੇ ਪਲਾਂਟ ਨੇ। ਤੇ ਜਾਣਕਾਰੀ ਲੈਣੇ ਆ ਬਾਈ ਉਹਨਾਂ ਤੋਂ। ਬਾਈ ਸਾਡੇ ਨਾਲ ਨੇ। ਵੀਰੇ, ਪਹਿਲਾਂ ਤਾਂ Malerkotla Live ਤੇ ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਸਵਾਗਤ ਹੈ ਸਰ।
Thank you ਜੀ। ਤੇ ਅੱਜ ਫਿਰ ਕਿਹੜੇ ਕਿਹੜੇ ਧਮਾਕੇ ਕਰਨ ਲੱਗੇ ਹੋ ਜੀ?
ਆ ਸਰ, ਅਸੀਂ ਤੁਹਾਨੂੰ ਦਿਖਾਉਣਾ ਹੈ ਬੌਨਸਾਈ ਦੀਆਂ ਆਈਟਮਾਂ ਨੇ ਜੀ ਆਪਣੇ ਕੋਲ, ਜਿਹੜੀਆਂ ਨਵੀਆਂ ਆਈਆਂ ਨੇ ਜੀ।
ਅੱਛਾ, ਸਭ ਤੋਂ ਪਹਿਲਾਂ ਨਵੀਆਂ ਬੋਨਸਾਈ ਦੇ ਆਈਟਮਾਂ।
ਹਾਂਜੀ, ਆ ਦੇਖੋ ਸਰ, ਇਹ ਬੌਨਸਾਈ ਪਲਾਂਟ ਨੇ ਜੀ ਆਪਣੇ ਵਾਲੇ। ਆ ਦੇਖੋ ਸਰ, ਇਹ ਬੌਨਸਾਈ ਪਲਾਂਟ ਹੈ ਜੀ।
ਅੱਛਾ ਜੀ, ਇਹ ਓਕੇ, ਇਹ ਬੋਨਸਾਈ ਪਲਾਂਟ ਆ। ਦੋਸਤੋ, ਪਹਿਲਾਂ ਵੀ ਆਪਾਂ ਨੇ ਦੇਖਿਆ ਸੀ ਇਹਨਾਂ ਕੋਲੇ।
ਹਾਂਜੀ
ਤੇ ਬੋਨਸਾਈ ਪਲਾਂਟ ਦਾ ਇਹ ਹੁੰਦਾ ਵੀ ਦੇਖੋ, ਇਹ ਦੇਖਣ ਨੂੰ ਤਾਂ ਪੂਰਾ ਦਰਖਤ ਲੱਗਦਾ, ਪਰ ਇਹਦਾ ਸਾਈਜ਼ ਤੁਸੀਂ ਦੇਖ ਸਕਦੇ ਹੋ। ਮਤਲਬ ਮੇਰੀ ਹਾਈਟ ਛੇ ਫੁੱਟ ਲਾ ਲਓ ਤਾਂ ਪੰਜ ਫੁੱਟ ਦਾ ਪਲਾਂਟ ਹੈ। ਤੇ ਬਾਈ ਇਹ ਗਮਲੇ 'ਚ ਹੀ ਲੱਗਦਾ,
ਹਾਂ ਸਰ, ਇਹ ਗਮਲੇ 'ਚ ਲੱਗਦਾ, ਛੋਟੀ ਟਰੇ ਦੇ ਵਿੱਚ ਹੀ ਇਸ ਨੂੰ ਬਣਾਇਆ ਜਾਂਦਾ ਜੀ।
ਮਤਲਬ ਇਹਨੂੰ ਬਣਾਉਣਾ ਪੈਂਦਾ, ਮਿਹਨਤ ਹੁੰਦੀ ਹੈ ਇਹਦੇ ਤੇ।
ਇਸ ਨੂੰ ਜੀ ਇਸ ਨੂੰ ਬਣਾਉਣਾ ਪੈਂਦਾ ਜੀ।
ਅੱਛਾ, ਜੇ ਬੰਦਾ ਘਰੇ ਜਾ ਕੇ ਲਾ ਲੂਗਾ, ਇਹ ਨਹੀਂ ਹੈ ਵੀ ਉੱਥੇ ਵੱਡਾ ਹੋ ਜਾਊਗਾ,
ਜੀ ਨਹੀਂ ਸਰ, ਇਹ ਇਸ ਤਰ੍ਹਾਂ ਵੱਡਾ ਨਹੀਂ ਹੁੰਦਾ ਜੀ, ਇਹ ਛੋਟਾ ਹੀ ਰਹੇਗਾ ਜੀ।
ਮਤਲਬ ਇਸ ਤਰ੍ਹਾਂ ਤਰੀਕੇ ਦੇ ਨਾਲ ਹੀ ਰਹੇਗਾ।
ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਰਹੇਗਾ ਜੀ।
ਤੇ ਬੋਨਸਾਈ ਦੇ ਵਿੱਚ ਬਹੁਤ ਵੈਰਾਈਟੀ ਹੈ ਇਹਨਾਂ ਕੋਲੇ, ਵੈਰਾਈਟੀ ਤੁਹਾਨੂੰ ਦਿਖਾ ਦਿੰਦੇ ਆ। ਤੇ ਬਾਈ ਫਿਰ ਜੇ ਪ੍ਰਾਈਸ ਦੀ ਗੱਲ ਕਰ ਲਈਏ, ਪ੍ਰਾਈਸ ਕੀ ਹੈ ਇਹਨਾਂ ਦਾ?
ਪ੍ਰਾਈਸ ਸਰ ਆਪਣੇ ਕੋਲ ਇਹ ਪੰਜ ਸੌ ਰੁਪਏ ਤੋਂ ਸਟਾਰਟ ਹੋ ਗਿਆ ਜੀ, ਪੰਦਰਾਂ ਹਜ਼ਾਰ ਰੁਪਏ ਤੱਕ ਦਾ ਪਲਾਂਟ ਹੈ ਜੀ।
ਅੱਛਾ, ਬੋਨਸਾਈ ਪੰਜ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ।
ਹਾਂ ਸਰ, ਪੰਜ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ।
ਦੇਖੋ, ਇਹ ਪੰਜ ਸੌ ਰੁਪਏ ਦਾ ਪਲਾਂਟ ਆ, ਮਤਲਬ ਲੱਗੂਗਾ ਪੂਰਾ ਦਰਖਤ ਵੱਡਾ, ਪਰ ਸਾਈਜ਼ ਛੋਟਾ ਹੋਏਗਾ ਇਹਦਾ। ਤੇ ਸਾਰੇ ਸਾਈਜ਼ ਪਏ ਨੇ ਬਾਈ ਉਹਨਾਂ ਕੋਲੇ। ਆਹ ਉਦੋਂ ਵੱਡਾ ਆ ਗਿਆ ਜੀ, ਦੇਖੋ
ਇਹ ਸਰ ਪੈਂਤੀ ਸੌ ਰੁਪਏ ਦੀ ਰੇਂਜ ਦੇ ਵਿੱਚ ਪਲਾਂਟ ਹੈ ਜੀ।
ਦੇਖੋ। ਅੱਛਾ, ਪੈਂਤੀ ਸੌ ਦੀ ਰੇਂਜ ਚ ਆ।
ਇਹ ਪੈਂਤੀ ਸੌ ਰੁਪਏ ਦੀ ਰੇਂਜ ਹੈ ਜੀ।
ਦੇਖੋ, ਦੇਖਣ ਚ ਲੱਗਦਾ ਪਤਾ ਵੀ ਹਾਂ ਵੱਡਾ ਦਰਖਤ ਹੈ, ਪਰ ਸਾਈਜ਼ ਦੇਖ ਲਓ ਕਿੱਡਾ। ਉਸ ਤੋਂ ਬਾਅਦ ਜਿਹੜਾ ਪੂਰਾ ਬਾਈ ਇਸ ਸ਼ੇਪ ਦੇ ਵਿੱਚ ਆਉਣ ਚ ਕਿੰਨਾ ਕੁ ਟਾਈਮ ਲੱਗ ਜਾਂਦਾ ਇਹਨੂੰ, ਜਿਹੜੀ ਆਹ ਸ਼ੇਪ ਹੈ?
ਇਹ ਸਰ ਫੋਰਨ ਦੀਆਂ ਆਈਟਮਾਂ ਨੇ ਜੀ, ਇਹ ਬਾਹਰੋਂ ਹੀ ਤਿਆਰ ਹੋ ਕੇ ਆਉਂਦੀਆਂ ਨੇ ਜੀ।
ਅੱਛਾ, ਕਿੰਨਾ ਕੁ ਕਿੰਨਾ ਕੁ ਟਾਈਮ ਲੱਗਦਾ ਵੈਸੇ?
ਹਾਂਜੀ ਸਰ, ਇਹ ਸਰ ਸੱਤ ਅੱਠ ਸਾਲ ਦਾ ਪਲਾਂਟ ਹੈ ਜੀ।
ਮਤਲਬ ਸੱਤ ਅੱਠ ਸਾਲ ਦੀ ਮਿਹਨਤ ਆ ਜੀ ਇਹ।
ਹਾਂਜੀ, ਤੇ ਇਹ ਛੋਟਾ ਹੀ ਰਹੇਗਾ ਜੀ, ਇਹ ਛੋਟੀ ਟਰੇ ਲੱਗੀ ਹੈ ਇਸ ਨੂੰ ਜੀ।
ਠੀਕ ਹੈ ਜੀ,
ਮੰਨ ਲਓ ਸਾਰੀ ਤੁਸੀਂ ਦੇਖ ਲਓ, ਤਿੰਨ ਇੰਚੀ ਦੀ ਟਰੇ ਲੱਗੀ ਹੈ ਜੀ ਇਸ।
ਤਿੰਨ ਇੰਚ ਦੀ ਟਰੇ ਲੱਗੀ ਹੈ ਤੇ। ਹਾਂਜੀ, ਅੱਛਾ ਜੀ, ਤੇ ਪ੍ਰਾਈਸ ਵਗੈਰਾ ਕੀ ਆ ਜੀ ਇਹਦਾ?
ਹਾਂਜੀ, ਇਹਦੇ ਵਿੱਚ ਹੀ ਕਾਮਯਾਬ ਆ ਸਰ ਇਹ। ਪ੍ਰਾਈਸ ਸਰ ਇਹਦਾ ਜਿਹੜਾ ਹੈਗਾ ਜੀ ਨਾ ਪਚਵੰਜਾ ਸੌ ਰੁਪਏ ਦਾ ਜੀ।
ਪਚਵੰਜਾ ਸੌ ਰੁਪਏ ਦਾ ਪ੍ਰਾਈਸ ਹੈ।
ਹਾਂਜੀ ਸਰ, ਠੀਕ ਹੈ, ਇਹਦੇ ਵਿੱਚ ਹੀ ਬਿੱਗ ਪਿਆ ਜੀ।
ਠੀਕ ਹੈ ਜੀ। ਇਹ ਥੋੜਾ ਜਿਹਾ ਵੱਡਾ, ਵੱਡੇ ਸਾਈਜ਼ ਦੇ ਵਿੱਚ ਹੈਗਾ। ਆਹ ਦੇਖੋ ਜੀ, ਇਹ ਵੀ ਬੋਨਸਾਈ ਹੀ ਹੈ।
ਹਾਂਜੀ, ਇਹ ਬੌਨਸ ਹੈ ਜੀ ਇਹ।
ਆਹ ਦੇਖ ਕੇ ਮਜ਼ਾ ਆ ਜਾਣਾ ਤੁਹਾਨੂੰ। ਦੇਖੋ ਜੀ, ਪਤਾ ਲੱਗਦਾ ਪੂਰਾ ਪ੍ਰੋਪਰ ਵੀ ਕੋਈ ਚੀਜ਼ ਹੈਗੀ ਆ। ਦੇਖੋ, ਜੜ ਤੋਂ ਤਣੇ ਤੋਂ ਦੇਖੋ ਤੁਸੀਂ, ਜਦੋਂ ਇਹ ਚੀਜ਼ ਘਰੇ ਲੱਗੀ ਹੋਣੀ ਆ ਤਾਂ ਮਤਲਬ ਪਿੰਡ ਦੇ ਲੋਕ ਸਾਰੇ ਦੇਖ ਕੇ ਜਾਣਗੇ ਵੀ ਕੋਈ ਚੀਜ਼ ਘਰੇ ਲੱਗੀ ਆ। ਮਤਲਬ ਬੋਹੜ ਦਾ ਦਰਖਤ ਹੈ, ਬੋਹੜ ਦਾ ਬਈ ਇਹ ਬੋਹੜ ਦਾ ਦਰਖਤ ਹੈ ਤੇ ਸਾਈਜ਼ ਦੇਖ ਲਓ ਪੂਰਾ ਬਣਿਆ ਹੋਇਆ।
ਹਾਂ, ਬੋਹੜ ਦਾ ਦਰਖਤ ਹੈ ਜੀ।
ਇਹਦਾ ਕੀ ਪ੍ਰਾਈਸ ਆ ਵੀਰੇ?
ਇਹਦਾ ਸਰ ਬਾਰਾਂ ਹਜ਼ਾਰ ਰੁਪਏ ਦਾ ਪ੍ਰਾਈਸ ਹੈ ਜੀ।
ਬਾਰਾਂ ਹਜ਼ਾਰ। ਵੈਰਾਈਟੀ ਬਹੁਤ ਆ ਇਹਨਾਂ ਕੋਲੇ, ਜਿੰਨੀ ਮਰਜ਼ੀ ਤੁਸੀਂ ਲੈ ਸਕਦੇ ਹੋ।
ਆਹ ਸਾਰੇ ਬੋਨਸਾਈ ਜੀ ਪਏ ਆ ਸਰ।
ਆਹ ਸਾਰੀ ਬੋਨ ਸਾਈਜ਼ ਦੀ ਪਈ ਆ, ਜਿਹੜਾ ਸਾਈਜ਼ ਤੁਸੀਂ ਲੈਣਾ। ਅਗਰ ਤੁਸੀਂ ਪਾਲਣ ਦੇ ਸ਼ੌਕੀਨ ਹੋ ਦਰਖਤ ਤਾਂ ਛੋਟਾ ਲੈ ਜਾਓ, ਅਗਰ ਤੁਸੀਂ ਸ਼ੋਅ ਦਿਖਾਉਣੀ ਆ ਤਾਂ ਤੁਸੀਂ ਵੱਡੇ ਸਾਈਜ਼ ਦਾ ਲੈ ਜਾਓ, ਉਹ ਮਰਜ਼ੀ ਤੁਹਾਡੀ ਹੈ।
ਨਹੀਂ ਹੈ ਜੀ ਇਲਾਇਚੀ ਸਰ।
ਅੱਛਾ, ਇਹ ਇਲਾਇਚੀ ਦਾ ਬੂਟਾ, ਜਿਹੜੀ ਹਰੀ ਵੈਰਾਈਟੀ ਹੁੰਦੀ ਆ ਇਲਾਇਚੀ ਦੀ, ਉਹਦਾ ਬੂਟਾ ਇਹ, ਮਤਲਬ ਘਰੇ ਲਾ ਲਈਏ ਪੂਰਾ ਕਾਮਯਾਬ ਹੈ।
ਹਾਂ ਜੀ, ਛੋਟੀ ਇਲਾਇਚੀ ਦਾ ਬੂਟਾ ਜੀ ਇਹ। ਘਰੇ ਪੂਰਾ ਕਾਮਯਾਬ ਸਰ ਜੀ ਇਹ।
ਅੱਛਾ, ਇਹਦੇ ਵਿੱਚ ਮਿੱਟੀ ਖਾਸ ਪੈਣੀ ਪੈਂਦੀ ਹੈ ਜਾਂ ਜਿਹੜੀ ਹੁੰਦੀ ਆ ਮਿੱਟੀ
ਮਿ- ਮਿੱਟੀ ਆਪਣੀ ਖੇਤ ਵਾਲੀ ਮਿੱਟੀ ਜਿਹੜੀ ਨਾਰਮਲ ਮਿੱਟੀ ਹੁੰਦੀ ਉਹੀ ਉਹਦੇ ਵਿੱਚ ਹੀ ਚੱਲ ਜਾਂਦੇ ਆ ਜੀ।
ਉਹਦੇ ਵਿੱਚ ਚੱਲ ਜਾਂਦਾ?
ਹਾਂਜੀ। ਤੇ
ਤੇ ਬਾਈ ਇਹ ਦਿਖਾ ਦਿਓ ਪਹਿਲਾਂ ਇਲਾਇਚੀ ਦੇ ਬੂਟੇ ਸਾਰੇ। ਆਹ ਦੇਖੋ ਜੀ,
ਹਾਂ,
ਆਹ ਇਲਾਇਚੀ ਆ ਗਈ। ਇਸ ਤੋਂ ਬਾਅਦ ਅੱਛਾ, ਇਹ ਦਾਲਚੀਨੀ ਆ ਗਈ।
ਇਹ ਸਰ ਤੇਜ ਪੱਤਾ ਆ ਗਿਆ ਜੀ।
ਅੱਗੇ ਆ ਜਾਓ ਜੀ। ਆਹ ਦੇਖੋ, ਆਹ ਦਾਲਚੀਨੀ ਆ ਗਈ, ਜਿਹੜੀ ਆਪਾਂ ਜ਼ਿਆਦਾਤਰ ਜਿਹੜੀਆਂ ਜਿਵੇਂ ਚੌਲ ਬਣਾਉਂਦੇ ਆ ਉਹਦੇ ਵਿੱਚ ਪਾਉਂਦੇ ਹੁੰਦੇ ਆ।
ਤੇਜ ਤੇਜ ਪੱਤਾ, ਇਹ ਸਰ ਤੇਜ ਪੱਤਾ ਆ ਗਿਆ ਜੀ। ਤੇ ਇਹ ਆਪਣਾ ਆ ਗਿਆ ਜੀ ਅਲ ਸਪਾਈਸਸ। ਇਹਦੇ ਇੱਕ ਦੇ ਵਿੱਚ ਹੀ ਸਰ ਛੇ ਮਸਾਲਿਆਂ ਦਾ ਟੇਸਟ ਹੈ ਜੀ।
ਅੱਛਾ ਜੀ, ਇਹਦੇ ਮਤਲਬ ਪੱਤੇ ਦੇ ਵਿੱਚ ਵੀ ਉਸ ਤਰ੍ਹਾਂ ਦਾ ਟੇਸਟ ਆਉਂਦਾ ਹੋਊਗਾ।
ਹਾਂਜੀ ਹਾਂਜੀ ਸਰ।
ਠੀਕ ਹੈ ਜੀ, ਮਤਲਬ ਪੱਤਾ ਹੀ ਯੂਜ਼ ਹੁੰਦਾ ਇਹਦਾ।
ਹਾਂਜੀ ਸਰ, ਪੱਤਾ ਯੂਜ਼ ਹੁੰਦਾ ਜੀ ਇਸ ਦਾ ਮਸਾਲਿਆਂ ਦੇ ਵਿੱਚ।
ਓਕੇ ਜੀ।
ਤੇ ਆਪਣੇ ਹਿੰਗ ਆ ਗਈ ਸਰ।
ਅੱਛਾ, ਹਿੰਗ ਜਿਵੇਂ ਮਤਲਬ ਬਹੁਤ ਫਾਇਦੇਮੰਦ ਹੁੰਦੀ ਹੈ ਸਾਡੇ ਵਾਸਤੇ।
ਹਾਂਜੀ, ਇਹ ਹਿੰਗ ਹੈ ਜੀ।
ਆਹ ਹਿੰਗ ਆ ਗਈ ਹੈ ਨਾ, ਇਹ ਹਿੰਗ ਦਾ ਬੂਟਾ ਆ ਗਿਆ।
ਹਾਂਜੀ, ਇਹ ਨਹੀਂ
ਆਹ ਦੇਖੋ ਜੀ, ਫਰੂਟ ਪਲਾਂਟ ਦੇ ਵਿੱਚ ਤਾਂ ਕਹਿੰਦੇ ਜੀ ਮੁਕਾਬਲਾ ਹੀ ਕੋਈ ਨਹੀਂ ਇਹਨਾਂ ਦਾ। ਆਪਾਂ ਇਸ ਸਾਈਡ ਤੋਂ ਦੇਖਦੇ ਹਾਂ, ਉੱਧਰ ਚਲੇ ਜਾਓ।
ਜੀ। ਆਹ ਦੇਖੋ ਸਰ, ਇੰਨਾ ਛੋਟਾ ਪਲਾਂਟ ਹੈ ਲੇਕਿਨ ਇਹ ਫਰੂਟਿੰਗ ਤੇ ਹੈ ਸਰ।
ਅੱਛਾ ਜੀ,
ਆਹ ਦੇਖੋ ਜੀ।
ਆਪਾਂ ਦੇਖਦੇ ਹਾਂ ਇਹਨੂੰ। ਆ ਲਓ ਜੀ, ਹਲੇ ਤਾਂ ਲੱਗਿਆ ਵੀ ਲਿਫਾਫੇ 'ਚ ਹੋਇਆ। ਪਲਾਂਟ ਦੇਖ ਲਓ ਕਿੱਡਾ ਛੋਟਾ ਤੇ ਫਰੂਟ ਆਇਆ ਹੋਇਆ ਇਹਨੂੰ। ਦੇਖੋ ਜੀ, ਇਹਨੂੰ ਫਰੂਟ ਆਇਆ ਹੋਇਆ, ਮਤਲਬ ਐਡੇ ਛੋਟੇ ਨੂੰ ਹੀ ਫਰੂਟ ਆ ਜਾਂਦਾ।
ਹਾਂ ਸਰ, ਇਹ ਥਾਈ ਜਾਮਨ ਹੈ ਜੀ, ਬਲੈਕ ਵਾਲੀ ਜੀ।
ਅੱਛਾ ਜੀ, ਮਤਲਬ ਇੱਕ ਬੂਟੇ ਨੂੰ ਮੈਂ ਕਹਿੰਦਾ ਲੱਗਣਗੀਆਂ ਤਾਂ ਕਿਲੋ ਅੱਧਾ ਕਿਲੋ ਹੀ,
ਬਿਲਕੁਲ ਜੀ, ਇਹ ਛੋਟਾ ਪਲਾਂਟ ਹੈ, ਘੱਟ ਲੱਗਣਗੇ ਪਹਿਲਾਂ, ਇਹ ਵੱਡਾ ਹੋ ਜਾਏਗਾ ਤਾਂ ਤਾਦਾਦ ਵੱਧ ਜਾਏਗਾ।
ਔਰ ਜਿਵੇਂ ਜਿਵੇਂ ਵੱਧਦਾ ਜਾਏਗਾ ਨਾਲ ਦੀ ਨਾਲ ਫਰੂਟ ਵੀ ਦਿੰਦਾ ਜਾਏਗਾ।
ਹਾਂਜੀ ਸਰ, ਇਹ ਥਾਈ ਵਾਈਟ ਹੈ ਸਰ। ਆ ਦੇਖੋ, ਵਾਈਟ ਨੂੰ ਵੀ ਫਰੂਟ ਆ ਰਿਹਾ ਜੀ।
ਇਹਨੂੰ ਵੀ ਦੇਖੋ ਨਿਗਾਹ ਮਾਰ ਕੇ ਦੋਸਤੋ, ਵਾਈਟ ਜਾਮਣ ਹੈ ਤੇ ਇਹਨੂੰ ਫਰੂਟ ਆ ਰਿਹਾ। ਤੇ ਅੱਜ ਕੱਲ੍ਹ ਜਿਵੇਂ ਸ਼ੂਗਰ ਦੀ ਬਿਮਾਰੀ ਆਮ ਹੋ ਗਈ, ਇਹ ਦਰਖਤ ਘਰੇ ਲਾਉਣੇ ਬਹੁਤ ਜ਼ਿਆਦਾ ਫਾਇਦੇਮੰਦ ਨੇ ਜੀ।
ਬਿਲ- ਬਿਲਕੁਲ ਜੀ। ਦੇਖੋ ਸਰ, ਆਮਲਾ ਫਰੂਟਿੰਗ ਤੇ ਹੈ ਜੀ। ਆ ਦੇਖੋ ਨਾਲ।
ਲਓ ਜੀ, ਦੇਖੋ ਸਾਰੇ ਨੂੰ ਫਰੂਟ ਆਇਆ ਹੋਇਆ। ਅੱਛਾ, ਆਮਲਾ ਐਵੇਂ ਲੱਗਦਾ ਹੁੰਦਾ ਜੀ ਬਈ।
ਹਾਂਜੀ ਸਰ ਜੀ।
ਇਹ ਸਾਰਾ ਆਮਲੇ ਦੀ ਫਰੂਟਿੰਗ ਆ ਜਿਹੜੀ ਤੁਸੀਂ ਦੇਖ ਰਹੇ ਹੋ।
ਇਹ ਕਾਜੂ ਦੇ ਪਲਾਂਟ ਨੇ ਜੀ।
ਅੱਛਾ, ਕਾਜੂ ਦੇ ਵੀ ਪਲਾਂਟ ਹੁੰਦੇ ਨੇ ਬਾਈ?
ਹਾਂਜੀ, ਇਹ ਕਾਜੂ ਹੈ ਸਰ।
ਮਤਲਬ ਜਿਵੇਂ ਕਾਜੂ ਆਪਾਂ ਕਹਿੰਦੇ ਆ ਸਾਊਥ ਇੰਡੀਆ ਦੇ ਵਿੱਚ ਜ਼ਿਆਦਾ ਹੁੰਦਾ ਨਾ, ਤੇ ਆਪਣੇ ਉਰੇ ਕਾਮਯਾਬ ਹੁੰਦੀ ਹੈ ਫਿਰ ਇਹ ਵੈਰਾਈਟੀ?
ਹਾਂਜੀ ਹਾਂਜੀ, ਹਾਂ, ਕਾਮਯਾਬ ਹੈ ਜੀ ਆਪਣੇ।
ਇਹ ਜਿਹੜੇ ਪੱਤੇ ਤੁਸੀਂ ਦੇਖ ਰਹੇ ਹੋ, ਆਹ ਵਾਲਾ ਬੂਟਾ ਇਹ ਕਾਜੂ ਦਾ, ਇਹਨੂੰ ਫਰੂਟਿੰਗ ਹੈਗੀ ਆ ਬਾਈ?
ਹਾਂਜੀ ਸਰ, ਹੈਗੇ ਜੀ ਫਰੂਟਿੰਗ।
ਅੱਛਾ, ਇਹਨੂੰ ਵੀ ਫਰੂਟਿੰਗ ਹੈ, ਠੀਕ ਹੈ ਜੀ।
ਹਾਂਜੀ
ਅੱਛਾ, ਚੰਦਨ ਦਾ ਬੂਟਾ ਆ ਗਿਆ।
ਹਾਂਜੀ।
ਮਤਲਬ ਚੰਦਨ ਦਾ ਬਾਈ ਇੱਕ ਤਾਂ ਖੁਸ਼ਬੂ ਹੋ ਜਾਂਦੀ ਹੈ, ਜਿਵੇਂ ਆਪਾਂ ਘਰੇ ਲਾ ਲਈਏ ਤੇ ਘਰੇ ਲਾਇਆ ਫਿਰ ਕਿਵੇਂ ਕਾਮਯਾਬ ਹੁੰਦਾ?
ਹਾਂ ਸਰ, ਕਾਮਯਾਬ ਹੈ ਜੀ ਇਹ ਆਪਣੇ ਕੋਲ ਜੀ। ਵਾਈਟ ਚੰਦਨ ਹੈ ਜੀ ਇਹ।
ਅੱਛਾ ਜੀ, ਆਹ ਦੇਖ ਲਓ ਦੋਸਤੋ ਵਾਈਟ ਚੰਦਨ।
ਹਾਂਜੀ,
ਕੀ ਪ੍ਰਾਈਸ ਵਗੈਰਾ ਕੀ ਹੁੰਦਾ ਜੀ ਇਹਦਾ?
ਇਹਦਾ ਡੇਢ ਸੌ ਰੁਪਏ ਦਾ ਪਲਾਂਟ ਪਲਾਂਟ ਸਟਾਰਟ ਹੋ ਜਾਂਦਾ ਜੀ।
ਡੇਢ ਸੌ ਦਾ ਪਲਾਂਟ, ਠੀਕ ਹੈ ਜੀ।
ਇਹ ਆਵਾਕਾਡੋ ਜਿਵੇਂ ਆਪਾਂ ਦੇਖਦੇ ਹਾਂ ਬਾਹਰਲੀ ਆਈਟਮ ਹੁੰਦੀ ਆ ਬਈ,
ਹਾਂਜੀ, ਇਹ ਬਾਹਰਲੀ ਆਈਟਮ ਹੈ ਜੀ ਇਹ ਵੀ।
ਇਹ ਫਲ ਆ ਜਿਹੜਾ ਕਿ
ਇਹ ਆਪਣੇ ਫਰੂਟ ਆਪਣੇ ਕਾਮਯਾਬ ਹੈ ਜੀ ਉਰੇ।
ਕਾਮਯਾਬ ਹੈ ਆਪਣੇ, ਇਹ ਤੁਹਾਡੀ ਗਾਰੰਟੀ ਹੈ ਜੀ ਇਹਦੀ।
ਹਾਂਜੀ ਸਰ, ਹਾਂਜੀ, ਆਪਣੀ ਗਾਰੰਟੀ ਹੈ ਜੀ ਇਸ ਚੀਜ਼ ਦੀ।
ਦੇਖ ਲਓ ਬਾਈ ਉਹਨੀ ਗਾਰੰਟੀ, ਜਿਹੜੀ ਆਈਟਮ ਇਹਨਾਂ ਕੋਲੇ ਹੈਗੀ ਆ ਉਹ ਤੁਸੀਂ ਪੂਰੀ ਗਾਰੰਟੀ ਨਾਲ ਵੇਚਦੇ ਨੇ, ਕਿਉਂਕਿ ਜਿਵੇਂ ਆਪਾਂ ਨੇ ਗੱਲ ਕੀਤੀ ਸੀ, ਬਾਈ ਕਹਿੰਦੇ ਵੀ ਸਾਡਾ ਕੋਈ ਵੀ ਚੀਜ਼ ਆ ਪਹਿਲਾਂ ਅਸੀਂ ਆਪਣੀ, ਇਹਨਾਂ ਦਾ ਫਾਰਮ ਵੀ ਹੈਗਾ ਬਣਿਆ ਹੋਇਆ, ਪਹਿਲਾਂ ਉੱਥੇ ਲਾਉਨੇ ਆ, ਫਿਰ ਉਹਦੀ ਟੈਸਟਿੰਗ ਕਰਦੇ ਆ, ਹਰ ਇੱਕ ਜਿਹੜਾ ਕਲਾਈਮੇਟ ਦੇ ਵਿੱਚ ਉਹਨੂੰ ਤਿਆਰ ਕਰਦੇ ਆ, ਉਦੋਂ ਬਾਅਦ ਕਹਿੰਦਾ ਅਸੀਂ ਸੇਲ ਕਰਦੇ ਆ। ਇਹ ਨਹੀਂ ਹੈ ਵੀ ਲਿਆਂਦੀ ਆਈਟਮ ਸੇਲ ਕਰਤੀ ਬਸ ਇੱਥੇ ਖਤਮ ਹੋ ਗਿਆ ਕੰਮ, ਕਿਉਂਕਿ ਕੇਅਰ ਪੂਰੀ ਕਰਦੇ ਨੇ ਬਾਈ ਉਹਨੀ।
ਬਿਲਕੁਲ ਜੀ।
ਐਸੀ ਐਸੀ ਆਈਟਮਾਂ ਬਾਈ ਉਹਨੀ ਦਿਖਾਉਂਦੇ ਨੇ ਵੀ ਵਿਸ਼ਵਾਸ ਨਹੀਂ ਹੁੰਦਾ ਵੀ ਆਪਣੇ ਕਲਾਈਮੇਟ ਦੇ ਵਿੱਚ ਉਹ ਚੀਜ਼ਾਂ ਹੋ ਜਾਂਦੀਆਂ ਨੇ। ਆਹ ਦੇਖੋ ਜੀ, ਚੀਕੂ ਦੇ ਪਲਾਂਟ ਨੇ ਸਾਰੇ ਇਹ।
ਇਹ ਸਰ ਚੀਕੂ ਦੇ ਪਲਾਂਟ ਨੇ ਜੀ, ਤੇ ਚੀਕੂ ਆਪਣੇ ਫੁੱਲ ਕਾਮਯਾਬ ਆ ਜੀ ਇਹ।
ਤੇ ਬਾਈ ਕਾਮਯਾਬ ਆਪਣੇ ਚੀਕੂ? ਠੀਕ ਹੈ ਜੀ, ਮਤਲਬ ਵੈਰਾਈਟੀ ਤਾਂ ਬਾਈ ਉਹਨਾਂ ਕੋਲੇ ਬਹੁਤ ਪਈ ਆ। ਆਹ ਦੇਖੋ, ਮੈਨੂੰ ਲੱਗਦਾ ਫਰੂਟ ਵੀ ਆਇਆ ਹੋਇਆ। ਦੇਖੋ ਜੀ, ਚੀਕੂ ਲੱਗਿਆ ਵੀ ਹੋਇਆ
ਇਹ ਸਾਰੇ ਇੱਕ ਇੱਕ ਪੌਦੇ ਨੂੰ ਤਕਰੀਬਨ ਕੁਆਂਟਲ ਕੁਆਂਟਲ ਡੇਢ ਡੇਢ ਕੁਆਂਟਲ ਦੇ ਕਰੀਬ ਇੱਕ ਪੌਦੇ ਨੂੰ ਲੱਗਦਾ ਸਰ ਚੀਕੂ ਆਪਣੇ ਜੀ।
ਇਸ ਪੌਦੇ ਨੂੰ, ਪਰ ਜਿਹਨੇ ਬਾਗ ਲਾਉਣਾ ਉਹਦੀ ਬੱਲੇ ਬੱਲੇ ਹੋ ਜਾਣੀ ਹੈ।
ਹਾਂਜੀ ਸਰ, ਇਸ ਵੱਡਾ ਬਿਲਕੁਲ ਜੀ, ਬੱਲੇ ਬੱਲੇ ਹੋ ਜਾਣੀ ਹੈ ਜੀ।
ਠੀਕ ਹੈ, ਅੱਗੇ ਜਿਹੜੇ ਪਏ ਨੇ ਬਾਈ ਜੀ ਉਹ ਵਾਲੇ,
ਇਹ ਫੋਕਸਟਲ ਪਾਮ ਹੈ ਜੀ।
ਇਹ ਸਜਾਵਟ ਵਾਸਤੇ ਲੱਗਦਾ ਬਾਈ ਜਿਹੜਾ?
ਹਾਂਜੀ, ਸਾਰੇ ਘਰਾਂ ਵਿੱਚ ਘਰਾਂ ਨੂੰ ਡੈਕੋਰੇਸ਼ਨ ਕਰਨ ਦੇ ਵਾਸਤੇ ਜੀ ਇਹ ਫੋਕਸਟਲ ਪਾਮ ਵੀ ਲਗਾਇਆ ਜਾਂਦਾ ਜੀ।
ਅੱਛਾ ਜੀ, ਇਹਦੀ ਵੀ ਬਾਈ ਉਹਨਾਂ ਕੋਲੇ ਮਤਲਬ ਹਰ ਵੈਰਾਈਟੀ ਦੇ ਵਿੱਚ ਪਿਆ। ਦੇ ਲਓ, ਵੱਡਾ ਲੈਣਾ ਤਾਂ ਵੱਡਾ ਵੀ ਹੈਗਾ ਹਨਾ। ਆਜੋ ਫਿਰ ਆਪਾਂ ਅੱਗੇ ਦੇਖਦੇ ਹਾਂ।
ਇਹ ਸਾਰੇ ਇਮਲੀ ਹੈ ਜੀ।
ਅੱਛਾ, ਇਹ ਇਮਲੀ ਆ ਗਈ ਬਾਈ।
ਹਾਂਜੀ ਸਰ, ਇਮਲੀ ਦਾ ਪਲਾਂਟ ਹੈ ਜੀ।
ਆਪ ਦੋਸਤੋ, ਇਹ ਮੈਨੂੰ ਲੱਗਦਾ ਜਿਹੜੇ ਆਪਾਂ ਨੇ ਆਂਵਲੇ ਦਾ ਦੇਖਿਆ ਉਹਦੇ ਵਰਗਾ ਹੀ ਹੁੰਦਾ ਲਗਭਗ, ਪੱਤਾ ਵੀ ਉਸ ਤਰ੍ਹਾਂ ਦਾ ਹੀ ਹੁੰਦਾ।
ਹਾਂਜੀ ਸਰ, ਉਸ ਤਰ੍ਹਾਂ ਦਾ ਹੀ ਹੁੰਦਾ ਜੀ ਇਹ। ਹਾਂਜੀ, ਤੇ ਇੱਧਰ ਆ ਜਾਓ, ਇੱਕ ਆਪਾਂ ਤੁਹਾਨੂੰ ਕਲਪ ਬ੍ਰਿਕਸ ਦਿਖਾਉਂਦੇ ਆ ਜੀ।
ਠੀਕ ਹੈ ਜੀ। ਕਲਪ ਵ੍ਰਿਕਸ਼।
ਹਾਂਜੀ ਸਰ, ਇਹ ਵਾਲੇ ਕਲਪ
ਅੱਛਾ, ਇਹਦੀ ਕੀ ਖਾਸੀਅਤ ਹੁੰਦੀ ਹੈ ਵੀਰ ਜੀ?
ਪੂਜਾ ਵਾਸਤੇ ਲਗਾਉਂਦੇ ਆ ਜੀ ਲੋਕ।
ਅੱਛਾ ਜੀ, ਜਿਵੇਂ ਜਿੱਥੇ ਪੂਜਾ ਵਗੈਰਾ ਕਰਦੇ ਨੇ।
ਹਾਂਜੀ, ਇੱਥੇ ਪੂਜਾ ਕਰਦੇ ਆ ਜੀ।
ਠੀਕ ਹੈ, ਇਹਨੂੰ ਪਵਿੱਤਰ ਮੰਨਿਆ ਜਾਂਦਾ।
ਹਾਂਜੀ ਸਰ, ਇਹਨੂੰ ਪੱਤੇ ਹੋਣੇ ਦਾ ਟਾਈਮ ਆ ਸਰ, ਪੱਤੇ ਨਿਕਲਦਾ ਜੀ, ਹੁਣ ਫਟਾਰਾ ਆਊਗਾ ਇਸ ਨੂੰ ਜੀ, ਨਵੀਂ ਗਰੋ ਕਰੇਗਾ ਜੀ ਹੁਣ ਇਹ।
ਠੀਕ ਹੈ, ਇਹਨੂੰ ਪੱਤੇ ਵਗੈਰਾ ਫਿਰ ਠੀਕ ਹੈ, ਔਰ ਓਕੇ ਓਕੇ, ਜਿਵੇਂ ਹੁਣ ਪੱਤਝੜ ਗਈ ਆ, ਬਸੰਤ ਆਈ ਆ, ਉਹਦੇ ਕਰਕੇ ਹੁਣ ਪੱਤੇ ਆਉਣਗੇ। ਹਾਂਜੀ, ਤੇ ਮਤਲਬ ਆਪਾਂ ਦੇਖ ਰਹੇ ਹਾਂ ਤੁਹਾਡੀ ਨਰਸਰੀ ਦੇ ਵਿੱਚ ਵੀ ਬਹੁਤ ਹਰੇਵਾਈ ਆ ਹਨਾ, ਪੱਤਝੜ ਦੇ ਵਿੱਚ ਵੀ ਬਹੁਤ ਫਿਰ ਮਿਹਨਤ ਕਰਨੀ ਪੈਂਦੀ ਹੋਊ ਵੀਰੇ।
ਹਾਂਜੀ ਸਰ। ਹਾਂ ਸਰ, ਮਿਹਨਤ ਦਾ ਦੇਖੋ ਕੋਈ ਵੀ ਕੰਮ ਆਈ ਮਿਹਨਤ ਤੋਂ ਬਿਨਾ ਹੈ ਨਹੀਂ ਜੀ, ਕਾਮਯਾਬ ਨਹੀਂ ਹੈ।
ਹਾਂਜੀ, ਮਿਹਨਤ ਦੇ ਵਿੱਚ ਹੀ ਕਾਮਯਾਬ ਹੁੰਦਾ।
ਹਾਂਜੀ
ਆਹ ਮੈਨੂੰ ਲੱਗਦਾ ਨਿੰਬੂ ਨੇ ਜੀ।
ਹਾਂਜੀ ਸਰ, ਇਹ ਕਲਕੱਤਾ ਪੱਤੀ ਨਿੰਬੂ ਹੈ ਜੀ।
ਠੀਕ ਹੈ।
ਜੀ, ਇਹ ਆਪਣੇ ਚਕੋਤਰਾ ਆ ਗਿਆ ਜੀ।
ਅੱਛਾ, ਆਹ ਗ੍ਰੀਨ ਪੱਤਿਆਂ ਵਾਲਾ ਜਿਹੜਾ ਹੈਗਾ,
ਹਾਂਜੀ ਸਰ,
ਆਹ ਦੇਖੋ ਜੀ ਚਕੋਤਰਾ, ਇਹ ਕੀ ਫਰੂਟ ਹੁੰਦਾ ਬਾਈ ਜੀ?
ਫਰੂਟ ਹੁੰਦਾ ਜੀ ਇਹ, ਵੱਡੇ ਸਾਈਜ਼ ਦੇ ਵਿੱਚ ਲੱਗਦਾ ਜੀ ਇਹ। ਹਾਂਜੀ ਹਾਂਜੀ
ਓਕੇ, ਇਹਨੂੰ ਵੀ ਫਰੂਟਿੰਗ ਮੈਨੂੰ ਲੱਗਦਾ ਹੋਈ ਹੋਈ ਆ। ਆਹ ਦੇਖੋ, ਆਹ ਜਿਹੜਾ ਹੈਗਾ ਅਮਰੂਦ ਦੀ ਇਹ ਖਾਸ ਕਿਸਮ ਆ ਜਾਂ
ਹਾਂ ਸਰ, ਇਹ ਬਲੈਕ ਅਮਰੂਦ ਹੈ ਜੀ,
ਬਲੈਕ ਅਮਰੂਦ ਆ? ਉਹ ਪੱਤੇ ਬਲੈਕ ਹੋਣਗੇ।
ਪੱਤੇ ਬਲੈਕ ਹੋਣਗੇ, ਅਮਰੂਦ ਵੀ ਉੱਪਰੋਂ ਬਲੈਕ ਹੀ ਹੋ ਗਿਆ ਜੀ।
ਅੱਛਾ ਜੀ,
ਹਾਂਜੀ, ਤੇ ਅੰਦਰੋਂ ਇਹ ਰੈੱਡ ਨਿਕਲੇਗਾ ਜੀ ਕਟਿੰਗ।
ਅੰਦਰੋਂ ਰੈੱਡ ਨਿਕਲੇਗਾ।
ਹਾਂਜੀ
ਹਾਂਜੀ ਹਾਂ, ਮਤਲਬ ਖਾਣ ਦੇ ਵਿੱਚ ਬਹੁਤ ਟੇਸਟੀ ਹੁੰਦਾ।
ਹਾਂਜੀ
ਇਹਨੂੰ ਵੀ ਛੋਟੇ ਨੂੰ ਫਲ ਆ ਜਾਂਦਾ ਨਾ।
ਹਾਂਜੀ, ਛੋਟੇ ਨੂੰ ਫਰੂਟ ਆਉਂਦਾ ਜੀ, ਦੇਖੋ ਹੁਣ ਵੀ ਫਰੂਟਿੰਗ ਤੇ ਹੈਗਾ ਜੀ ਇਹ।
ਅੱਛਾ, ਉਹ ਤੁਹਾਨੂੰ ਫਰੂਟਿੰਗ ਦਾ ਵੀ ਦਿਖਾਵਾਂਗੇ।
ਜੀ।
ਅੱਛਾ, ਆਹ ਮੈਂਗੋ ਦੇ ਵਿੱਚ ਇਹਨਾਂ ਦੇ ਕੋਲ ਵੈਰਾਈਟੀ ਕਾਫੀ ਪਈ ਹੈ।
ਇਹਦੇ ਵਿੱਚ ਆਪਣੇ ਕੋਲੇ ਮੀਆਜ਼ਾਕੀ ਹੈ ਜੀ, ਬਨਾਨਾ ਹੈ, ਕਸਤੂਰੀ ਹੈ, ਕਾਟੀਮੋਨ ਹੈ ਜੀ, ਸਵਰਨ ਰੇਖਾ, ਅਮਰਪਾਲੀ, ਦਸਹਿਰੀ, ਲੰਗੜਾ, ਚੌਸਾ, ਇਸ ਦੇ ਪੱਚੀ ਤੀਹ ਵੈਰਾਈਟੀਆਂ ਆਪਣੇ ਕੋਲੇ ਮੈਂਗੋ ਦੀਆਂ ਜੀ ਹੈਗੀਆਂ ਨੇ ਜੀ।
ਅੱਛਾ ਜੀ, ਆਪਣੇ ਕੋਲੇ ਹੈਗੀਆਂ ਨੇ, ਜਿਹਨੇ ਬਾਗ ਲਾਉਣਾ ਮਤਲਬ ਆਰਾਮ ਨਾਲ ਲਾ ਸਕਦਾ ਆਪਣਾ ਕੋਲੋਂ ਲੈ ਕੇ।
ਆਰਾਮ ਨਾਲ ਲਗਾ ਸਕਦਾ ਜੀ।
ਠੀਕ ਹੈ, ਇਹ ਪ੍ਰਾਈਸ ਵਗੈਰਾ ਕੀ ਹੋ ਜਾਂਦਾ ਬਈ ਇਹਨਾਂ ਦਾ?
ਇਹ ਸਰ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ ਜੀ ਪਲਾਂਟ ਆਪਣੇ ਕੋਲੇ।
ਮੈਂ ਘਰੇ ਵੀ ਕਾਮਯਾਬ ਹੋ ਜਾਂਦਾ
ਹਾਂਜੀ, ਪੰਜ ਹਜ਼ਾਰ ਰੁਪਏ ਤੱਕ ਪਲਾਂਟ ਆਪਣੇ ਕੋਲੇ, ਪੈਂਤੀ ਸੌ, ਪੰਜ ਹਜ਼ਾਰ ਰੁਪਏ ਤੱਕ, ਪੱਚੀ ਸੌ ਰੁਪਏ ਤੱਕ ਦਾ ਪਲਾਂਟ ਹੈਗਾ ਜੀ।
ਤੱਕ ਦਾ ਪਲਾਂਟ।
ਇਹ ਜੈਤੂਨ ਦੇ ਪਲਾਂਟ ਹੈ ਜੀ।
ਅੱਛਾ, ਆਹ ਜੈਤੂਨ ਦਾ ਪਲਾਂਟ ਆ ਬਾਈ। ਹਾਂਜੀ, ਲਓ ਜੀ, ਦੇਖੋ ਦੇਖੋ ਦੋਸਤੋ, ਆਹ ਜੈਤੂਨ ਦਾ ਪਲਾਂਟ ਹੈ, ਮਾਰੋ ਨਿਗਾਹ ਇਹਦੇ ਤੇ।
ਹਾਂ ਸਰ, ਇਹ ਜੈਤੂਨ ਦਾ ਪਲਾਂਟ ਹੈ ਜੀ।
ਇਹਨੂੰ ਮਤਲਬ ਕਿੰਨੇ ਕੁ ਟਾਈਮ 'ਚ ਫਰੂਟ ਵਗੈਰਾ ਲੱਗਦਾ ਜੀ ਕੋਈ?
ਇਹਨੂੰ ਸਰ ਚੌਥੇ ਸਾਲ ਫਰੂਟ ਆ ਜਾਂਦਾ ਜੀ ਆਪਣੇ ਕੋਲ।
ਠੀਕ ਹੈ ਜੀ, ਤੇ ਕਿੰਨੇ ਕੁ ਤੋਂ ਸਟਾਰਟ ਹੋ ਜਾਂਦਾ, ਇਹਦਾ ਪ੍ਰਾਈਸ ਕੀ ਹੈ ਜੀ?
ਹਾਂਜੀ, ਇਹ ਸਰ ਚਾਰ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ ਜੀ ਪਲਾਂਟ ਆਪਣੇ ਕੋਲੇ ਜੀ।
ਜੈਤੂਨ ਦਾ ਤੇਲ ਜਿਵੇਂ ਆਪਾਂ ਕਹਿੰਦੇ ਆ, ਮਤਲਬ ਬਹੁਤ ਫਾਇਦੇਮੰਦ ਹੁੰਦਾ ਸਾਡੇ ਵਾਸਤੇ ਨਾ।
ਹਾਂਜੀ ਜੀ। ਤੇ ਬਾਕੀ ਬਾਕੀ ਆਪਾਂ ਤੁਹਾਨੂੰ ਫਿਰ ਫਾਰਮ ਤੇ ਚੱਲਦੇ ਹਾਂ, ਉੱਥੇ ਦਿਖਾਉਂਦੇ ਹਾਂ।
ਤੇ ਹੋਰ ਬਾਈ? ਹਾਂ, ਬਾਕੀ ਆਪਾਂ ਆਈਟਮਾਂ ਤਾਂ ਉਰੇ ਬਹੁਤ ਨੇ, ਜੇ ਆਪਾਂ ਇਹ ਸਾਰੀਆਂ ਦੇਖਦੇ ਫਿਰ ਤਾਂ ਟਾਈਮ ਬਹੁਤ ਲੱਗ ਜਾਊਗਾ। ਬਾਕੀ ਇਹਨਾਂ ਦਾ ਉਰੇ ਵੀ ਹੈਗਾ ਸਾਰੀ, ਮਤਲਬ ਸਾਰੀ ਆਈਟਮ, ਇਹਨਾਂ ਦਾ ਨੰਬਰ ਸਕਰੀਨ ਤੇ ਆਉਂਦਾ। ਜੇ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਉਹਨਾਂ ਤੋਂ ਕਿਸੇ ਵੀ ਤਰ੍ਹਾਂ ਦੀ, ਕੋਈ ਜਿਵੇਂ ਫਾਰਮ ਵਗੈਰਾ ਤਿਆਰ ਕਰਾਉਣਾ, ਕੁਝ ਵੀ ਕਰਾਉਣਾ, ਕਰਦੇ ਆ ਵੀਰੇ ਆਪਾਂ ਹਨਾ, ਤਾਂ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ।
ਹਾਂਜੀ ਹਾਂਜੀ ਸਰ।
ਬਾਕੀ ਹੁਣ ਇਹਨਾਂ ਦੇ ਫਾਰਮ ਤੇ ਚੱਲਦੇ ਆ, ਇਹਦਾ ਫਾਰਮ ਬਣਾਇਆ ਹੋਇਆ, ਉੱਥੇ ਬਹੁਤ ਫਰੂਟ ਦੀਆਂ ਆਈਟਮਾਂ ਨੇ, ਉਹ ਦੇਖਦੇ ਆ ਹੁਣ ਆਪਾਂ। ਤੇ ਬਾਈ ਉਹਨਾਂ ਨੇ ਮਤਲਬ ਬਾਗ ਦੇ ਵਿੱਚ ਤਾਂ ਪੂਰੀ ਕਮਾਲ ਕੀਤੀ ਪਈ ਆ। ਜਿਵੇਂ ਆਪਾਂ ਨੂੰ ਹੁੰਦਾ ਵੀ ਸੇਬ ਜਿਹੜਾ ਹੈਗਾ ਠੰਡੇ ਇਲਾਕੇ ਦਾ ਫਲ ਆ ਹਨਾ, ਆਪਣੇ ਨਹੀਂ ਲੱਗਦਾ, ਤੇ ਬਾਈ ਉਹਨਾਂ ਨੇ ਆਹ ਫਲ ਲਾਇਆ, ਇਹ ਸੇਬ ਦਾ ਫਲ ਆ ਵੀਰੇ।
ਇਹ ਸਰ ਸੇਬ ਦਾ ਪਲਾਂਟ ਹੈ ਜੀ।
ਠੀਕ ਹੈ,
ਆਹ ਦੇਖੋ, ਇਸ ਨੂੰ ਫਰੂਟਿੰਗ ਸਟਾਰਟ ਹੈ। ਇਹ ਸਿਰਫ ਦੋ ਸਾਲ ਦਾ ਪਲਾਂਟ ਹੈ।
ਦੋ ਸਾਲ ਦਾ ਪਲਾਂਟ ਹੈ ਤੇ ਸੇਬ ਇਹਨੂੰ ਲੱਗ ਰਿਹਾ। ਆਪਣੇ ਕਾਮਯਾਬ ਹੈਗਾ ਇਹ?
ਆਪਣੇ ਫੁੱਲ ਕਾਮਯਾਬ ਹੈ ਜੀ, ਇਹ ਫੁੱਲ ਗਰੰਟਡ ਹੈਗਾ, ਹੋਟ ਕਲਾਈਮੇਟ ਦਾ ਸੇਬ ਨੇ ਜੀ।
ਅੱਛਾ ਜੀ,
ਹਾਂਜੀ, ਆਪਣੇ ਕੋਲੇ ਤਿੰਨ ਚਾਰ ਵੈਰਾਈਟੀਆਂ ਨੇ ਹੋਟ ਕਲਾਈਮੇਟ ਦੀਆਂ।
ਮਤਲਬ ਸੇਬ ਦੀ ਵੈਰਾਈਟੀ ਅਗਰ ਤੁਸੀਂ ਘਰੇ ਲਾਉਣੀ ਹੈ ਤਾਂ ਮਤਲਬ ਇਹ ਬੈਸਟ ਜਗ੍ਹਾ evergreen nursery, ਜਿੱਥੇ ਤੁਸੀਂ ਸੇਬ ਦੀਆਂ ਆਈਟਮਾਂ ਲੈ ਸਕਦੇ ਹੋ ਨਾ। ਤੇ ਬਾਈ ਫਿਰ ਕਾਮਯਾਬ ਹੈਗਾ ਇੱਧਰ? ਮੈਨੂੰ ਇਹ ਦੱਸੋ ਮੈਨੂੰ, ਕਿਉਂਕਿ ਮੈਨੂੰ ਡਾਊਟ ਜਿਹਾ ਹੋ ਰਿਹਾ।
ਇਹ ਸਰ ਆਪਣਾ ਪੰਤਾਲੀ ਡਿਗਰੀ ਤੱਕ ਵੀ ਕਾਮਯਾਬ ਆ ਜੀ। ਪੰਤਾਲੀ ਤੋਂ ਪੰਜਾਹ ਡਿਗਰੀ ਦੇ ਵਿੱਚ ਵੀ ਹੋਟ ਕਲਾਈਮੇਟ ਵਾਲਾ ਸੇਬ ਲੱਗੂਗਾ।
ਅੱਛਾ, ਇਹ ਸਾਰਾ ਹੌਟ ਕਲਾਈਮੇਟ ਵਾਲਾ
ਸਭ ਹੋਟ ਕਲਾਈਮੇਟ ਦਾ ਜੀ। ਹਰ ਸਾਲ ਆਪਾਂ ਇਹ ਪੰਜਾਹ ਤੋਂ ਸੱਤਰ ਹਜ਼ਾਰ ਪੌਦਾ ਤਿਆਰ ਕਰਦੇ ਹਾਂ ਆਪਣਾ ਆਪ ਦਾ।
ਤਿਆਰ ਕਰਦੇ ਆ, ਮਤਲਬ ਆਪਣੇ ਇੱਧਰ ਲੱਗਦਾ ਕਿੱਥੇ, ਕਿਹੜੇ ਕਿਹੜੇ ਏਰੀਏ 'ਚ ਜਾਂਦਾ ਆਪਣਾ ਜਿਹੜਾ ਸੇਬ ਹੈ?
ਹਾਂਜੀ, ਆਪਣੇ ਇੱਧਰ ਲੱਗਦਾ ਜੀ। ਇਸ ਆਲ ਪੰਜਾਬ ਦੇ ਵਿੱਚ ਸਪਲਾਈ ਆ ਆਪਣੀ ਇਸ ਦੀ ਜੀ।
ਠੀਕ ਹੈ,
ਤੇ ਰਾਜਸਥਾਨ ਦੇ ਵਿੱਚ ਵੀ ਆਪਾਂ ਨੇ ਫਰੂਟ ਲਗਾਇਆ ਸੇਬ ਦਾ, ਪਲਾਂਟ ਲੱਗੇ ਹੋਏ ਨੇ, ਉਹਨਾਂ ਨੂੰ ਵੀ ਫਰੂਟ ਲੱਗਿਆ ਹੈ।
ਰਾਜਸਥਾਨ ਜਿਹੜਾ ਕਿ ਮਤਲਬ ਗਰਮ ਏਰੀਆ ਹੁੰਦਾ ਪੂਰਾ ਹਨਾ।
ਗਰਮ ਏਰੀਏ ਦੇ ਵਿੱਚ ਦੋ ਸੌ ਤੋਂ ਲੈ ਕੇ ਦੋ ਸੌ ਪੈਂਹਠ ਗ੍ਰਾਮ ਤੱਕ ਦਾ ਇੱਕ ਫਰੂਟ ਉਤਰਿਆ ਜੀ।
ਅੱਛਾ ਜੀ, ਇਹ ਵਾਲਾ ਜਿਹੜੇ ਇਹ ਵਾਲੇ ਬੂਟੇ, ਠੀਕ ਹੈ।
ਇਹ ਵਾਲੀ ਵੈਰਾਈਟੀਆਂ ਨੇ ਹੋਟ ਕਲਾਈਮੇਟ ਦੀਆਂ ਨੇ।
ਪਰ ਇਸ ਵਾਰੀ ਦੋਸਤੋ ਦੋ ਢਾਈ ਮਹੀਨੇ ਹੋਰ ਲੱਗਣੇ ਨੇ, ਫਿਰ ਆਪਾਂ ਤੁਹਾਨੂੰ ਨਾਲੇ ਸੇਬ ਦਾ ਜਿਹੜਾ ਮਤਲਬ ਫਲ ਆ ਉਹ ਵੀ ਦਿਖਾਉਣੇ ਆ। ਤੇ ਸਾਰੇ ਆਹ ਦੇਖੋ, ਆ ਸਾਰਾ ਇਹਨਾਂ ਨੇ ਲਾਇਆ ਹੋਇਆ ਇੱਧਰ, ਇੱਧਰ ਮਾਰੋ ਨਿਗਾਹ, ਇਹ ਸਾਰੇ ਸੇਬ ਦੇ ਮਦਰ ਪਲਾਂਟ ਨੇ ਜੀ। ਦੇਖੋ ਆ ਵੀ ਇਹ ਬਾਈ ਅਲੱਗ-ਅਲੱਗ ਵੈਰਾਈਟੀ ਹੈ ਜਾਂ ਇੱਕੋ ਹੀ ਵੈਰਾਈਟੀ ਹੈ?
ਇਹ ਅਲੱਗ-ਅਲੱਗ ਵੈਰਾਈਟੀਆਂ ਨੇ ਜੀ, ਆਪਣੇ ਕੋਲ ਚਾਰ ਵੈਰਾਈਟੀਆਂ ਨੇ ਜੀ ਇਹ।
ਠੀਕ ਹੈ, ਦੇਖੋ ਜੀ, ਆਹ ਸਾਰੇ ਸੇਬ ਦੇ ਮਦਰ ਪਲਾਂਟ ਨੇ। ਮਤਲਬ ਬਾਈ ਕਹਿੰਦੇ ਫੁੱਲ ਗਾਰੰਟੀ ਨਾਲ ਸੇਬ ਕਾਮਯਾਬ ਹੈ। ਤੇ ਮਤਲਬ ਤੁਸੀਂ ਘਰਾਂ ਦੇ ਵਿੱਚ ਸੇਬ ਲਾ ਲਓ, ਉਹਦੇ ਨਾਲੋਂ ਵਧੀਆ ਗੱਲ ਕੀ ਹੈ। ਤੇ ਬਾਈ ਇਹਦਾ ਕੀ ਜਿਵੇਂ ਬੂਟਾ ਖਰੀਦਣਾ ਹੋਵੇ, ਕੀ ਪ੍ਰਾਈਸ ਵਗੈਰਾ ਕੀ ਪੈਂਦਾ ਜੀ ਇਹਦਾ?
ਇਹ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ ਜੀ ਸੇਬ ਆਪਣੇ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ ਜੀ।
ਹਾਂ, ਸੌ ਰੁਪਏ ਤੋਂ ਸਟਾਰਟ ਹੋ ਜਾਂਦਾ
ਆਪਣੇ ਕੋਲੇ ਪੰਜ ਸੱਤ ਸੌ ਰੁਪਏ ਤੱਕ ਦਾ ਇੱਕ ਪਲਾਂਟ ਹੈਗਾ।
ਪਲਾਂਟ ਹੈਗਾ। ਮਤਲਬ ਇਹਦੀ ਇਹ ਤਾਂ ਨਹੀਂ ਹੈ ਵੀ ਕੋਈ ਸਪੈਸ਼ਲ ਕੇਅਰ ਕਰਨੀ ਪੈਂਦੀ ਹੈ,
ਨਹੀਂ, ਸਪੈਸ਼ਲ ਕੋਈ ਕੇਅਰ ਨਹੀਂ ਹੈਗੀ ਇਸ ਦੀ ਜੀ।
ਨਾਰਮਲ ਜਿਵੇਂ ਆਮ ਦਰਖਤ ਹੁੰਦੇ ਨੇ।
ਆਮ ਜਿਸ ਤਰ੍ਹਾਂ ਆਪਾਂ ਆਮ ਆੜੂ, ਬਦਾਮ, ਆਲੂ ਬੁਖਾਰੇ ਲਗਾਉਂਦੇ ਆ, ਇਸ ਤਰ੍ਹਾਂ ਹੀ ਇਹ ਲਗਾਉਣਾ ਹੈ।
ਹਾਂ, ਇਹ ਠੀਕ ਹੈ ਜੀ।
ਹਾਂਜੀ, ਹੁਣ ਆਪਣੇ ਰੈੱਡ ਲੀਫ ਦੇ ਵਿੱਚ ਆਲੂ ਬੁਖਾਰਾ ਜੀ।
ਚਲੋ ਇਹ ਬਹੁਤ
ਇਸ ਦਾ ਪੱਤਾ ਜਿਹੜਾ ਉਹ ਰੈੱਡ ਕਲਰ ਦਾ ਹੁੰਦਾ ਤੇ ਔਰ ਜਿਹੜਾ ਫਰੂਟ ਹੈ, ਇਸ ਦਾ ਫਰੂਟ ਹੀ ਰੈੱਡ ਕਲਰ ਦਾ ਲੱਗਦਾ।
ਅੱਛਾ ਜੀ।
ਸਟਾਰਟਿੰਗ ਦੇ ਵਿੱਚ ਹੀ ਰੈੱਡ ਕਲਰ ਹੁੰਦਾ ਜੀ ਇਸ ਦਾ। ਆਹ ਦੇਖੋ ਜੀ, ਰੈੱਡ ਕਲਰ ਦੇ ਪੱਤੇ ਆ ਜੀ ਇਸ ਦੇ। ਜਿਹੜਾ ਇਹਨੂੰ ਫਰੂਟ ਬਣੂਗਾ, ਉਹ ਵੀ ਰੈੱਡ ਕਲਰ ਦਾ ਹੀ ਬਣੂਗਾ।
ਅੱਛਾ, ਇਹ ਸਾਰੀ ਫਰੂਟਿੰਗ ਆਈ ਹੋਈ ਆ ਨਾ ਜਿਹੜੇ ਫੁੱਲ ਨੇ?
ਇਹ ਸਾਰੀ ਫਰੂਟਿੰਗ ਆ ਸਰ ਇਹ ਜੀ।
ਓਕੇ, ਇਹ ਆਲੂ ਬੁਖਾਰੇ ਦੀ ਜਿਹੜੀ ਹੈਗੀ ਫਰੂਟਿੰਗ ਆ ਨਾ।
ਹਾਂਜੀ, ਆਪਣੇ ਕੋਲੇ ਬਦਾਮ ਆ ਜਿਹੜਾ, ਇਹ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ ਜੀ।
ਅੱਛਾ ਜੀ, ਆਹ ਸਾਰੇ ਬਦਾਮ ਹੈ ਜੀ, ਮਤਲਬ ਸੌ ਰੁਪਏ ਦਾ ਜਿਹੜਾ ਹੈਗਾ ਬੂਟਾ।
ਇਹ ਸਾਰੇ ਬਦਾਮ ਪਏ ਆ ਜੀ। ਹਾਂਜੀ ਸਰ, ਤੇ ਹਾਂਜੀ ਸਰ, ਉਹ ਬਦਾਮ ਹੈ ਜੀ।
ਆਹ ਕੈਰੀ ਦੇ ਵਿੱਚ ਇਹ ਵੀ ਬਦਾਮ ਹੈ ਜੀ।
ਤੇ ਇਹ ਵਾਲੇ ਆੜੂ ਆ ਜਾਂਦੇ ਆ ਜੀ।
ਅੱਛਾ, ਜਿਹੜੇ ਆਹ ਗ੍ਰੀਨ ਪੱਤਿਆਂ ਤੋਂ ਨਾਲ ਵਾਲੇ ਨੇ, ਆਹ ਸਾਰਾ ਆੜੂ ਦਾ ਬੂਟਾ ਆ ਗਿਆ।
ਹਾਂਜੀ ਇਹ ਜੀ ਸਰ, ਇਹ ਆੜੂ ਆ ਗਏ ਜੀ। ਤੇ ਆਹ ਵਾਲੇ ਸਰ ਆਲੂ ਬੁਖਾਰਾ ਆ ਗਿਆ ਜੀ, ਜਿਹੜੇ ਇੱਧਰ ਨੇ ਜੀ।
ਅੱਛਾ ਜੀ। ਅੱਛਾ, ਆਹ ਜਿਹੜੀ ਵੱਟ ਦੇ ਨਾਲ ਵਾਲੀ ਕਿਆਰੀ ਆ, ਇਹ ਸਾਰੀ ਆਲੂ ਬੁਖਾਰੇ ਦੀ ਹੋ ਗਈ।
ਇਹਦੇ ਵਿੱਚ ਸਾਰਾ ਆਲੂ ਬੁਖਾਰਾ ਪਿਆ ਜੀ ਇਹ ਜੀ।
ਠੀਕ ਹੈ ਜੀ।
ਤੇ ਆਜੋ ਤੁਹਾਨੂੰ ਹੋਰ ਅੱਗੇ ਲੈ ਕੇ ਚੱਲਦੇ ਆਂ।
ਤੇ ਇਹਨਾਂ ਨੂੰ ਵੀ ਛੋਟੇ ਛੋਟੇ ਬੂਟਿਆਂ ਨੂੰ ਦੇਖ ਲਓ ਦੋਸਤੋ, ਫਲ ਆਇਆ ਹੋਇਆ, ਮਤਲਬ ਫੁੱਲ ਆਏ ਹੋਏ ਨੇ ਸਾਰਿਆਂ ਨੂੰ, ਹਨਾ, ਤਿਆਰੀ ਹੈ।
ਹਾਂ, ਅੱਜ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਸੇਬ ਦੀ ਗੱਲ ਕਰਕੇ ਆਏ ਹਾਂ, ਆਹ ਦੇਖੋ ਸੇਬ ਦਾ ਕਿੰਨਾ ਕੁ ਪਲਾਂਟ ਹੈ, ਇਸ ਫਰੂਟਿੰਗ ਨਾਲ ਪੂਰਾ ਭਰਿਆ ਹੋਇਆ ਜੀ। ਆਹ ਦੇਖੋ,
ਤੇ ਸੀਜ਼ਨ 'ਚ ਕਿੰਨਾ ਕੁ ਫਰੂਟ ਲੱਗ ਜਾਂਦਾ ਇਹਨੂੰ ਲਗਭਗ?
ਸੀਜ਼ਨ ਦੇ ਵਿੱਚ ਸਾਰੇ ਇੱਕ ਪੌਦੇ ਨੂੰ ਤਕਰੀਬਨ ਪੰਦਰਾਂ ਤੋਂ ਵੀਹ ਕਿਲੋ ਫਰੂਟ ਤੀਸਰੇ ਸਾਲ ਆ ਜਾਂਦਾ ਜੀ।
ਮਤਲਬ ਤੀਸਰੇ ਸਾਲ ਇੰਨਾ ਕੁ ਲੱਗਦਾ, ਉਸ ਤੋਂ ਬਾਅਦ ਜਿਵੇਂ ਟਾਈਮ ਵਧੀ ਜਾਂਦਾ।
ਉਸ ਤਰ੍ਹਾਂ ਪੌਦੇ ਦੀ ਗਰੋਥ ਵਧੀ ਜਾਂਦੀ ਹੈ, ਉਸ ਤਰ੍ਹਾਂ ਹੀ ਫਰੂਟ ਵਧੀ ਜਾਂਦਾ ਜੀ।
ਠੀਕ ਹੈ ਜੀ।
ਆ ਸਰ ਬੱਬੂ ਗੋਸੇ ਆ ਗਏ ਜੀ।
ਅੱਛਾ, ਬੱਬੂ ਗੋਸੇ ਵੀ ਲੱਗ ਮਿਲਦੇ ਨੇ ਆਪਣੇ ਕੋਲੇ।
ਹਾਂਜੀ ਸਰ,
ਠੀਕ ਹੈ ਜੀ। ਆਹ ਦੋਸਤੋ ਦੇਖ ਲਓ ਸਾਰਾ, ਤੇ ਇਹ ਵੀ ਛੋਟੇ ਛੋਟੇ ਪਲਾਂਟਾਂ ਨੂੰ ਦੇਖ ਲਓ, ਫਰੂਟਿੰਗ ਆਈ ਹੋਈ ਆ।
ਤੇ ਇਹ ਆਪਣੇ ਆ ਗਏ ਜੀ ਖੁਰਮਾਨੀ ਸਰ।
ਅੱਛਾ ਜੀ।
ਤੇ ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਹੈ ਜਿਹੜੀ ਆਪਣੇ ਉਹਦੇ ਕੋਲੇ ਲੈ ਕੇ ਚੱਲਦਾ ਜੀ ਮੈਂ। ਇਹ ਸਰ ਜਾਪਾਨੀ ਫਲ ਦੇ ਪਲਾਂਟ ਨੇ ਜੀ।
ਅੱਛਾ ਜੀ।
ਇਹ ਜਿਹੜੇ ਸਾਰੇ ਆਪਣੇ ਪਲਾਂਟ ਨੇ, ਇਹ ਜਾਪਾਨੀ ਫਲ ਹੈ ਜੀ। ਇਹ ਇਹ ਗਰੋ ਕਰ ਰਿਹਾ, ਹੁਣ ਤਿਆਰ ਹੋ ਰਿਹਾ ਇਹ ਜੀ।
ਅੱਛਾ, ਜਾਪਾਨੀ ਫਲ।
ਇਹ ਜਾਪਾਨੀ ਫਲ ਹੈ ਜਿਹੜਾ ਆਪਣਾ ਟਮਾਟਰ ਟਾਈਪ ਹੁੰਦਾ ਹੈ।
ਅੱਛਾ ਜੀ, ਤਿਆਰ। ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਦੋਸਤੋ ਤੁਸੀਂ ਬਾਗ ਤਿਆਰ ਕਰਨਾ, ਜਿਹੜੇ ਦੋਸਤ ਮਿੱਤਰ ਦੀ ਕੋਈ ਜ਼ਮੀਨ ਖਾਲੀ ਪਈ ਆ ਜਾਂ ਘਰ ਦੇ ਵਿੱਚ ਲਾਉਣੇ ਨੇ, ਉਹਦੇ ਵਾਸਤੇ ਇਹਨਾਂ ਨਾਲ ਤੁਸੀਂ ਜ਼ਰੂਰ ਸੰਪਰਕ ਕਰੋ। ਬਾਈ ਆਹ ਬੂਟਾ ਦੇਖ ਕੇ ਉਹੀ ਰੂਹ ਹੀ ਖੁਸ਼ ਹੋ ਰਹੀ ਹੈ। ਕਾਹਦਾ ਬੂਟਾ ਇਹ?
ਇਹ ਸਰ ਕਾਲਾ ਅੰਬਰਸਰੀ ਆਲੂ ਬੁਖਾਰਾ ਜੀ। ਆਹ ਦੇਖੋ, ਸਾਰੇ ਨੂੰ ਫਰੂਟਿੰਗ ਤਿਆਰ ਹੈ ਜੀ।
ਅੱਛਾ, ਇਹਨੂੰ ਫਰੂਟ, ਔਰ ਤੁਸੀਂ ਇਹਨੂੰ ਇਹ ਦੇਖੋ ਵੀ ਫਰੂਟ ਕਿੰਨੀ ਵੱਡੀ ਮਾਤਰਾ ਦੇ ਵਿੱਚ ਆਇਆ ਹੋਇਆ। ਦੇਖੋ ਜੀ, ਅੜੇ ਵਾਈਟ ਫੁੱਲ ਤੁਸੀਂ ਦੇਖ ਰਹੇ ਹੋ, ਇਹ ਸਾਰੀ ਫਰੂਟਿੰਗ ਹੈ, ਆਲੂ ਬੁਖਾਰੇ ਦੀ ਫਰੂਟਿੰਗ ਹੈ ਸਾਰੀ ਇਹ।
ਕਿੰਨੂ, ਮਸੰਮੀ, ਸੰਤਰਾ, ਇਹ ਸਾਰੇ, ਹਾਂ ਇਹ ਸਾਰੀਆਂ ਆਈਟਮਾਂ ਨੇ ਜੀ।
ਇਹ ਸਾਰੀਆਂ ਆਈਟਮਾਂ ਨੇ, ਇਹ ਵੀ ਘਰਾਂ ਦੇ ਵਿੱਚ ਕਾਮਯਾਬ ਨੇ ਪੂਰੀਆਂ।
ਹਾਂ ਸਰ, ਇਹ ਕਿੰਨੂ ਹੈ ਜੀ, ਪੂਰਾ ਕਾਮਯਾਬ ਆ ਜੀ।
ਓਕੇ, ਤੇ ਕਿੰਨੂ ਇਹਨਾਂ ਦੀ ਪਿਛਲੀ ਵੀਡੀਓ ਦਾ ਲਿੰਕ ਆਪਾਂ ਕਮੈਂਟ ਬਾਕਸ ਦੇ ਵਿੱਚ ਪਾਵਾਂਗੇ, ਤੁਸੀਂ ਉੱਥੋਂ ਦੇਖ ਲਿਓ ਵੀ ਛੋਟੇ ਛੋਟੇ ਦਰਖਤਾਂ ਨੂੰ ਜਿਹੜੇ ਹੈਗੇ ਨੇ ਕਿੰਨੂ ਲੱਗੇ ਹੋਏ ਨੇ। ਇਹਨਾਂ ਨੂੰ ਵੀ ਫਰੂਟਿੰਗ ਤਿਆਰ ਹੋਏਗੀ।
ਜੀ ਸਰ, ਇਹਨਾਂ ਨੂੰ ਵੀ ਫਰੂਟਿੰਗ ਤੇ ਹੀ ਬਸ ਹੁਣ ਆਉਣ ਵਾਲੇ ਨੇ ਜੀ ਇਹ।
ਓਕੇ।
ਹਾਂਜੀ, ਤੇ ਆ ਸਾਰਾ ਹੋਟ ਕਲਾਈਮੇਟ ਦਾ ਸੇਬ ਆ ਜੀ ਜਿੰਨਾ ਵੀ ਪਿਆ ਜੀ।
ਅੱਛਾ, ਇਹ ਜਿਵੇਂ ਬਾਈ ਨੇ ਪਹਿਲਾਂ ਗੱਲ ਕੀਤੀ ਆ ਵੀ ਬੱਲੇ ਬੱਲੇ ਕਰਾਈ ਹੋਈ ਆ ਬਾਈ ਉਹਨਾਂ ਨੇ, ਹੌਟ ਕਲਾਈਮੇਟ ਵਾਲਾ ਸੇਬ ਆ ਸਾਰਾ ਇਹ। ਇਹ ਤੁਹਾਡੇ ਵਾਸਤੇ ਆ, ਦੇਰ ਨਾ ਕਰੋ, ਬਾਈ ਉਹਨਾਂ ਨਾਲ ਸੰਪਰਕ ਕਰੋ ਤੇ ਇਹ ਸਾਰਾ ਜਿਹੜਾ ਹੈਗਾ ਤੁਸੀਂ ਆਪਣੇ ਘਰੇ ਲਗਾ ਸਕਦੇ ਹੋ।
ਅਤੇ ਇਹ ਸਰ ਪੋਲੀਥੀਨ ਦੇ ਵਿੱਚ ਹੀ ਤੁਹਾਨੂੰ ਇਸ ਦੇ ਉੱਪਰ ਫਰੂਟ ਨਜ਼ਰ ਆਊਗਾ ਜੀ।
ਆ ਦੇਖੋ ਸਰ, ਪੋਲੀਥੀਨ ਹੈ ਜੀ ਲੱਗਿਆ ਹੋਇਆ ਨੀਚੇ, ਇਹ ਸਾਰੇ ਨੂੰ ਪੋਲੀਥੀਨ ਦੇ ਉੱਪਰ ਹੀ ਤੁਹਾਨੂੰ ਫਰੂਟ ਨਜ਼ਰ ਆਊਗਾ ਜੀ।
ਆਹ ਦੇਖੋ ਨੀਚੇ ਨੀਚੇ ਜਿਹੜਾ ਹੈਗਾ ਪੋਲੀਥੀਨ ਦੇ ਵਿੱਚ ਹੀ ਨੇ ਸਾਰੇ ਦਰਖਤ, ਪਰ ਇਹਦੇ ਵਿੱਚ ਫਰੂਟ ਜਿਹੜਾ ਹੈਗਾ, ਲਓ ਜੀ ਮਾਰੋ ਨਿਗਾਹ, ਤੇ ਇਹਦੇ ਵਿੱਚ ਜਿਹੜੀ ਹੈਗੀ ਆ ਫਰੂਟਿੰਗ, ਆ ਦੇਖੋ, ਆਹ ਦੇਖੋ ਜੀ ਫਰੂਟਿੰਗ ਆਈ ਹੋਈ ਹੈ ਹਨਾ। ਆਹ ਆੜੂ ਦੇ ਜਿਹੜੇ ਬੂਟੇ ਨੂੰ ਫੁੱਲ ਲੱਗੇ ਹੋਏ ਦੇਖੋ ਕਿੰਨੇ ਸੋਹਣੇ ਲੱਗਦੇ ਨੇ। ਮਤਲਬ ਫੁੱਲ ਨਾਲ ਜਿਹੜੀ ਟੌਰ ਬਣਨੀ ਆ ਉਹ ਅੱਡ ਬਣਨੀ ਆ, ਫਿਰ ਜਿਹੜਾ ਫਰੂਟ ਆਉਣਾ ਉਹ ਤੁਸੀਂ ਫੁੱਲ ਤੋਂ ਅੰਦਾਜ਼ਾ ਲਾ ਸਕਦੇ ਹੋ ਦੋਸਤੋ ਕਿੰਨਾ ਕੁ ਆਊਗਾ ਇਹਦੇ ਤੇ। ਇਹ ਜਦੋਂ ਘਰੇ ਲੱਗਿਆ ਹੋਊਗਾ ਉਦੋਂ ਵੀ ਇੰਨਾ ਹੀ ਜਿਹੜਾ ਹੈਗਾ ਫਲ ਆਊਗਾ ਇਹਦੇ ਤੇ।
ਇਹ ਬਿਲਕੁਲ ਆਊਗਾ ਜੀ, ਇੰਨਾ ਹੀ ਫਲ ਆਊਗਾ ਇਹਨੂੰ।
ਅੱਛਾ, ਅੱਗੇ ਆ ਆ ਗਈ, ਇਹ ਡੈਕੋਰੇਸ਼ਨ ਵਾਲੇ ਆ ਗਏ ਹਨਾ ਬਾਈ?
ਹਾਂਜੀ, ਇਹ ਡੈਕੋਰੇਸ਼ਨ ਹੈ ਜੀ,
ਇਹ ਵੀ ਆਪਾਂ ਆਪ ਖੁਦ ਹੀ ਤਿਆਰ ਕਰਦੇ ਹਾਂ ਸਾਰੇ?
ਇਹ ਖੁਦ ਤਿਆਰ ਕਰਦੇ ਹਾਂ ਜੀ ਇਹ ਵੀ। ਆਹ ਪਲਾਂਟ ਦੇਖੋ ਜੀ, ਇਸ ਦੇ ਉੱਪਰ ਅਲੱਗ-ਅਲੱਗ ਤਰ੍ਹਾਂ ਦਾ ਫਰੂਟ ਲੱਗਦਾ ਜੀ।
ਅੱਛਾ
ਆਹ ਦੇਖੋ, ਜਿਵੇਂ ਇੱਧਰ ਹੁਣ ਆਪਣੇ ਆੜੂ ਲੱਗ ਰਿਹਾ ਹੈ, ਇਹਨੂੰ ਆਲੂ ਬੁਖਾਰਾ ਦੇਖੋ ਲੱਗ ਰਿਹਾ
ਅੱਛਾ ਅੱਛਾ, ਜਿਵੇਂ ਥੱਲੇ ਸੱਤ ਦੀਆਂ ਸੱਤ ਤਣੇ ਚੱਲਦੇ ਨੇ ਤਾਂ ਸੱਤ ਤਰ੍ਹਾਂ ਦਾ ਫਰੂਟ ਲੱਗੂ ਇਹਨੂੰ।
ਜੀ। ਬਿਲਕੁਲ ਜੀ। ਆਹ ਦੇਖੋ ਇੱਧਰ ਆਲੂ ਬੁਖਾਰਾ ਤੇ ਖੁਰਮਾਣੀ ਹੈ ਇਹਦੇ ਉੱਪਰ ਹੀ, ਇਸ ਦੇ ਉੱਪਰ ਇਹ ਬਦਾਮ ਹੈ ਜੀ।
ਜਦੋਂ ਆਪਾਂ ਪਿਛ ਅੱਛਾ ਜੀ, ਬਦਾਮ ਵੀ ਲੱਗਦਾ ਇਹਦੇ ਉੱਪਰ। ਜਦੋਂ ਪਿਛਲੀ ਵਾਰੀ ਇਹਦੀ ਵੀਡੀਓ ਬਣਾਈ ਸੀ ਇਹਨੂੰ ਮਤਲਬ ਵਧੀਆ ਫਰੂਟਿੰਗ ਆਈ ਹੋਈ ਸੀ।
ਦੋ ਕੁ ਮਹੀਨੇ ਤੱਕ ਇਹ ਪੂਰਾ ਐਨ ਗ੍ਰੀਨ ਹੋਇਆ ਹੋਊਗਾ ਜੀ, ਪੱਤੇ ਪੁੱਤੇ ਸਾਰੇ ਭਰੇ ਹੋਣਗੇ, ਕੁਝ ਫਰੂਟ ਲੱਗਿਆ ਹੋਊਗਾ। ਇਹ ਤੁਹਾਨੂੰ ਫੇਰ ਇਸ ਦਾ ਨਮੂਨਾ ਦਿਖਾਵਾਂਗੇ ਜੀ।
ਆਏ ਹਾਏ ਹਾਏ, ਮਤਲਬ ਫੇਰ ਦਿਖਾਵਾਂਗੇ।
ਹਾਂਜੀ,
ਤੇ ਆਜੋ ਫਿਰ ਹੁਣ ਅੱਗੇ ਚੱਲਦੇ ਹਾਂ।
ਇਹ ਪੰਜਾਬ ਬਿਊਟੀ ਦੀ ਨਾਖ ਆ ਜੀ।
ਅੱਛਾ ਜੀ,
ਦੇਖੋ ਇਸ ਦਾ ਫਲਾਵਰ ਜੀ, ਇਸ ਤਰ੍ਹਾਂ ਹੀ ਫਰੂਟ ਲੱਗਦਾ ਜੀ ਇਸ ਨੂੰ।
ਫਲ ਦੀ ਤਾਂ ਅੱਛਾ ਜੀ, ਮਤਲਬ ਫਲ ਤਾਂ ਜਿਹੜਾ ਆਉਣਾ ਉਹ ਬਾਅਦ ਦੀ ਗੱਲ ਹੈ। ਤੁਸੀਂ ਇਹ ਦੇਖੋ ਵੀ ਫਲਾਵਰਿੰਗ ਆਈ ਹੋਈ ਕਿੰਨੀ ਸੋਹਣੀ ਲੱਗਦੀ ਹੈ ਇਹਨੂੰ, ਦੇਖੋ ਜੀ।
ਆ ਦੇਖੋ, ਇਹ ਸਾਰਾ ਹੋਟ ਕਲਾਈਮੇਟ ਦਾ ਸੇਬ ਆ ਜੀ, ਜਿਹੜਾ ਆਪਾਂ ਖੁਦ ਤਿਆਰ ਕਰਦੇ ਆ। ਇਹ 'ਚ ਬੱਬੂ ਗੋਸਾ ਵੀ ਆਪਾਂ ਖੁਦ ਤਿਆਰ ਕਰਦੇ ਆ, ਪੰਜਾਬ ਬਿਊਟੀ ਦੀ ਨਾਖ ਆ, ਜਾਂ ਬਲਕਿ ਆਪਾਂ ਹਰ ਇੱਕ ਪਲਾਂਟ ਜਿਹੜਾ ਹੈਗਾ ਫਰੂਟ ਦਾ ਉਹ ਤਕਰੀਬਨ ਆਪ ਤਿਆਰ ਕਰਦੇ ਆ ਜੀ। ਆਹ ਦੇਖੋ ਸਰ, ਛੋਟਾ ਪਲਾਂਟ ਹੈ, ਇਸ ਨੂੰ ਵੀ ਫਲਾਵਰਿੰਗ ਹੈ। ਇਹ ਜਿਹੜਾ ਸੇਬ ਹੈ ਜੀ, ਆਹ ਦੇਖੋ ਛੋਟੇ ਜਿਹੇ ਪਲਾਂਟ ਨੂੰ ਵੀ ਫਲਾਵਰਿੰਗ ਹੋਈ ਹੋਈ ਹੈ ਜੀ।
ਅੱਛਾ, ਇਹ ਵੀ ਸੇਬ ਹੈ ਜੀ,
ਹਾਂਜੀ, ਇਹ ਸੇਬ ਹੈ ਜੀ, ਇਹ ਸਾਰਾ ਹੋਟ ਕਲਾਈਮੇਟ ਦਾ ਜੀ। ਇਹ
ਤੇ ਦੇਖ ਸਕਦੇ ਹੋ ਜੀ ਕਾਫੀ ਫਲਾਵਰਿੰਗ। ਅੱਛਾ, ਇਹਨੂੰ ਐਡੇ ਕੁ ਨੂੰ ਫਰੂਟ ਲੱਗੇਗਾ।
ਇਹਨੂੰ ਏਡੇ ਕੁ ਨੂੰ ਵੀ ਫਰੂਟ ਲੱਗਿਆ ਹੁੰਦਾ ਸਰ, ਲੇਕਿਨ ਪੌਦੇ ਦੇ ਹਿਸਾਬ ਨਾਲ ਮੰਨ ਲਓ ਇਹਦੇ ਵਿੱਚ ਜਿਹੜੀ ਤਾਕਤ ਹੈ ਉਹ ਘੱਟ ਹੋਣ ਦੇ ਕਾਰਨ ਇਸ ਦਾ ਫਰੂਟ ਰਹਿਣ ਦੇ ਚਾਂਸ ਨਹੀਂ ਰਹਿੰਦੇ।
ਅੱਛਾ ਜੀ, ਮਤਲਬ ਜਿਵੇਂ ਜਿਵੇਂ ਵੱਡਾ ਹੋਈ ਜਾਊ ਤੇ ਇਥੋਂ ਹਿਸਾਬ ਲੱਗ ਜਾਂਦਾ ਵੀ ਕਿੰਨਾ ਕੁ ਫਰੂਟ ਇਹਨੂੰ ਆਊਗਾ ਜਦੋਂ ਵੱਡਾ ਹੋਊ।
ਜਿਸ
ਇਹ ਬਾਈ ਸਾਡੀ ਜਿਹੜੀ ਕਿਆਰੀ ਦਿਖ ਰਹੀ ਹੈ ਕਾਹਦੀ ਹੈ ਜੀ ਤਿਆਰੀ?
ਇਹ ਸਾਰੇ ਇਹਦੇ ਵਿੱਚ ਜੀ ਆਲੂ, ਬਦਾਮ, ਆਲੂ ਬੁਖਾਰੇ, ਸੇਬ, ਖੁਰਮਾਣੀ, ਚੈਰੀ, ਇਹ ਸਾਰੇ ਪਲਾਂਟ ਨੇ ਜੀ। ਇਹ
ਆ ਜਿਹੜੀ ਹੈਗੀ ਆ ਇਹਨਾਂ ਦੀ ਮਤਲਬ ਮਿਹਨਤ ਆ ਬਾਈ ਉਹਨਾਂ ਦੀ ਸਾਲ ਭਰ ਦੀ, ਜਿਹੜੀ ਆ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਇਹ ਸਾਰਾ ਫਰੂਟ ਆ ਜਿਹੜਾ ਮਤਲਬ ਆਪਾਂ ਖੁਦ ਤਿਆਰ ਕਰਦੇ ਆ ਇਹ,
ਇਹ ਸਾਰਾ ਆਪਾਂ ਆਪ ਤਿਆਰ ਕਰਦੇ ਹਾਂ ਜੀ। ਤੇ ਇਹ ਤੁਹਾਨੂੰ ਗਾਹਾਂ ਵਾਲੀ ਵੀਡੀਓ 'ਚ ਥੋੜਾ ਇਸ ਤੋਂ ਬੜਾ ਹੋਏ ਤੋਂ ਬਾਅਦ ਦੇ ਵਿੱਚ ਫੇਰ ਦਿਖਾਵਾਂਗੇ। ਇਹਦੇ ਪੱਤਾ ਹਜੇ ਨਿਕਲ ਰਿਹਾ, ਦੇਖੋ ਪੱਤਾ ਆ ਰਿਹਾ ਜੀ ਇਸ ਨੂੰ, ਤੇ ਪੂਰਾ ਕਵਰ ਹੋ ਜਾਏਗਾ ਜਦ ਫਿਰ ਦੁਬਾਰਾ ਫਿਰ ਦਿਖਾਵਾਂਗੇ ਤੁਹਾਨੂੰ ਇਹ।
ਮਤਲਬ ਆਪਾਂ ਫੇਰ ਇਹਦੇ ਤੇ ਨਿਗਾਹ ਮਾਰਾਂ। ਸਾਰਾ ਇਹਨਾਂ ਦੀ ਬਾਈ ਉਹਨਾਂ ਨੇ ਮਿਹਨਤ ਕੀਤੀ ਹੋਈ ਆ, ਮੈਨੂੰ ਲੱਗਦਾ ਪੰਦਰਾਂ ਵੀਹ ਜਿਹੜੀਆਂ ਕਿਆਰੀਆਂ ਨੇ ਬਣੀਆਂ ਹੋਈਆਂ ਨੇ ਅੱਗੇ ਤੱਕ ਸਾਰੀਆਂ।
ਅੱਛਾ, ਇਹ ਸਾਰਾ ਆਈਟਮ ਜਿਹੜੀ ਨਿਕਲੂਗੀ ਉਰੋਂ ਨਿਕਲੂਗੀ?
ਇਹ ਸਾਰੀ ਆਈਟਮ ਉਰੋਂ ਤਿਆਰ ਹੋ ਕੇ।
ਲਗਭਗ ਸਾਰਾ ਕੁਝ ਕਵਰ ਕਰ ਲਿਆ ਬਾਈ ਅੱਜ।
ਹਾਂਜੀ, ਕਵਰ ਕਰ ਲਿਆ ਜੀ।
ਤੇ ਵੀਡੀਓ ਜਿਹੜੀ ਹੈਗੀ ਆ ਬਣੀ ਆ, ਮੈਨੂੰ ਲੱਗਦਾ ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਹੋਏਗੀ, ਕਿਉਂਕਿ ਇੱਕ ਬਹੁਤ ਖਾਸ ਦੀ ਵੀਡੀਓ ਆ ਹਨਾ। ਮਲੇਰਕੋਟਲੇ ਦੇ ਵਿੱਚ ਬਹੁਤ ਨਰਸਰੀਆਂ ਤਾਂ ਬਹੁਤ ਨੇ, ਪਰ ਜਿੰਨੀ ਮਿਹਨਤ ਬਾਈ ਹੋਣੀ ਕਰਦੇ ਨੇ ਤੇ ਮੈਨੂੰ ਨਹੀਂ ਲੱਗਦਾ ਵੀ ਆਸ-ਪਾਸ ਦੇ ਏਰੀਆ ਦੇ ਵਿੱਚ ਕੋਈ ਇੰਨੀ ਮਿਹਨਤ ਕਰਦਾ ਹੋਊਗਾ। ਤੇ ਜੇਕਰ ਤੁਹਾਨੂੰ ਵੀ ਵੀਡੀਓ ਪਸੰਦ ਆਈ ਆ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਦੋਸਤਾਂ ਮਿੱਤਰਾਂ ਤੱਕ ਪਹੁੰਚਾ ਦਿਓ ਤੇ ਸੁਨੇਹਾ ਵੀ ਪਹੁੰਚਾ ਦਿਓ ਉਹਦੇ ਨਾਲ ਕਿ ਜਿਹਨੇ ਵੀ ਕਿਸੇ ਵੀ ਤਰ੍ਹਾਂ ਦਾ ਫਰੂਟ ਲੈਣਾ ਉਹ ਵੀ ਬਹੁਤ ਹੀ ਵਾਜਬ ਰੇਟਾਂ ਤੇ। ਰੇਟ ਵੀ ਜਿੰਨੇ ਕੁ ਹੋਏ ਨੇ ਕੋਸ਼ਿਸ਼ ਹੋਈ ਆ ਵੀ ਤੁਹਾਨੂੰ ਦੱਸੇ ਨੇ। ਬਾਕੀ ਜਿਹੜੀ ਤੁਸੀਂ ਜਾਣਕਾਰੀ ਲੈਣੀ ਆ ਬਾਈ ਉਹਨਾਂ ਨਾਲ ਕੰਟੈਕਟ ਕਰ ਲਓ, ਨੰਬਰ ਇਹਨਾਂ ਦਾ ਸਕਰੀਨ ਤੇ ਹੈਗਾ, ਐਡਰੈਸ ਇਹਨਾਂ ਦਾ ਦੁੱਲਮਾ ਜਿਹੜਾ ਮਲੇਰਕੋਟਲੇ ਤੋਂ ਲੁਧਿਆਣਾ ਵੱਲੋਂ ਜਾਂਦੇ ਆਉਂਦਾ ਪਿੰਡ, ਉੱਥੇ ਬਾਈ ਉਹਨਾਂ ਦਾ ਬਣਿਆ ਹੋਇਆ, ਫਾਰਮ ਵੀ ਬਣਿਆ ਹੋਇਆ। ਤੇ ਦੋ ਮਹੀਨਿਆਂ ਤੱਕ ਇਹਨਾਂ ਦੀ ਫੇਰ ਵੀਡੀਓ ਲੈ ਕੇ ਆਵਾਂਗੇ, ਜਦੋਂ ਆਹ ਸਾਰਾ ਜਿਹੜੀ ਤੁਸੀਂ ਦੇਖ ਰਹੇ ਹੋ ਆਹ ਸਾਰੀ ਜਿਹੜੀ ਇਹਨਾਂ ਨੇ ਲਾਈ ਹੋਈ ਆ, ਕਰਾਫਟਿੰਗ ਕੀਤੀ ਹੋਈ ਆ, ਇਹਨੂੰ ਜਦੋਂ ਹਰੇਵਾਈ ਆ ਜਾਊਗੀ, ਕੁਝ ਫਰੂਟ ਵੀ ਆ ਜਾਊਗਾ। ਇਹਨਾਂ ਦਾ ਇੰਨਾ ਕੁ ਦਾਅਵਾ ਤਾਂ ਇਹ ਕਰਦੇ ਨੇ ਕਿ ਅਗਰ ਅਸੀਂ ਕੋਈ ਚੀਜ਼ ਵੇਚਦੇ ਹਾਂ ਤਾਂ ਅਸੀਂ ਖੁਦ ਦੀ ਗਾਰੰਟੀ ਲੈ ਕੇ ਵੇਚਦੇ ਹਾਂ, ਸੌ ਪਰਸੈਂਟ ਤਰੀਕੇ ਨਾਲ ਉਹ ਚੀਜ਼ ਕਾਮਯਾਬ ਹੋਏਗੀ। ਇਸ ਕਰਕੇ ਜਲਦੀ ਤੋਂ ਜਲਦੀ ਇਹਨਾਂ ਨਾਲ ਸੰਪਰਕ ਕਰੋ, ਪੂਰੇ ਪੰਜਾਬ ਦੇ ਵਿੱਚੋਂ ਕਿਤੋਂ ਵੀ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਤੇ ਮਿਲਦੇ ਹਾਂ ਇਹਨਾਂ ਦੀ ਹੋਰ ਵੀਡੀਓ ਦੇ ਨਾਲ ਬਹੁਤ ਹੀ ਜਲਦ। ਧੰਨਵਾਦ।